ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਨੂੰ ਨਾ ਵਿਹਲਾ ਪਿਆ ਫਾਰਮ ਦਿਖਾ ਰਹੇ ਹਾਂ। ਕਿਸੇ ਟਾਈਮ ਤੇ ਮਿੱਤਰੋ ਇੱਥੇ ਰੌਣਕਾਂ ਸੀ। ਇਹ ਜਿਹੜਾ ਫਾਰਮ ਆ ਬਾਈ ਗੁਰਸੇਵਕ ਦਾ ਫਾਰਮ ਸੀ ਤੇ ਪਿੰਡ ਹੈਗਾ ਕੁਟੀ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਦੀ ਭਰਾ ਦੀ ਅਟੈਕ ਨਾਲ ਮੌਤ ਹੋਣ ਕਰਕੇ ਬਾਈ ਨੇ ਜਿਹੜਾ ਕੰਮ ਫਾਰਮ ਦਾ ਬੰਦ ਕਰਤਾ ਸੀ। ਤੇ ਇਸ ਫਾਰਮ ਦੇ ਵਿੱਚ ਮਿੱਤਰੋ ਬਾਈ ਕਹਿੰਦਾ ਵੀ ਘੱਟੋ ਘੱਟ 100 ਪਸ਼ੂ ਸੀ। ਤੇ ਜੇ ਆਪਾਂ ਮੱਝਾਂ ਦੀ ਗੱਲ ਕਰੀਏ, 22, 23, 24 ਲੀਟਰ ਵਾਲੀਆਂ ਮੱਝਾਂ ਵੀ ਸੀ ਤੇ ਗਾਵਾਂ 45, 50 ਤੋਂ ਉੱਪਰ ਵੀ ਬਾਈ ਕਹਿੰਦਾ ਦੁੱਧ ਵਾਲੀਆਂ ਸੀ। ਸੋ ਸਮੇਂ ਦਾ ਕੋਈ ਪਤਾ ਨਹੀਂ ਕੀ ਕੁਝ ਹੋ ਜੇ, ਕੋਈ ਪਤਾ ਨਹੀਂ। ਆਪਾਂ ਮਾਣ ਕਰਦੇ ਹਾਂ ਆਪਣੇ ਆਪ ਤੇ ਵੀ ਮੈਂ ਉਹ ਕਰ ਦੂੰ, ਮੈਂ ਆਹ ਕਰ ਦੂੰ। ਸੋ ਰੱਬ ਦੇ ਮਿੱਤਰੋ ਰੰਗ ਹੈ, ਬਹੁਤ ਮਾੜਾ ਹੋਇਆ ਕਿਉਂਕਿ ਸਾਡੇ ਇਹ ਭਾਈਚਾਰੇ ਦੇ ਵਿੱਚੋਂ ਹੈ, ਕਿਉਂਕਿ ਜਿਹੜਾ ਮਹਿਰਾਜ ਪਿੰਡ ਦੇ ਵਿੱਚੋਂ ਕਾਲਾ ਪੱਤੀ ਹੈ, ਕਾਲਾ ਪੱਤੀ ਦੇ ਵਿੱਚੋਂ ਬਾਈ ਕਹਿੰਦਾ ਵੀ ਅਸੀਂ ਆਏ ਵੀ ਹਾਂ। ਜਿਹੜਾ ਸਾਡਾ ਪਿੰਡ ਹੈ ਕੁਟੀ, ਉਹ ਸਾਰਾ ਸਿੱਧੂਆਂ ਦਾ। ਤੇ ਫਾਰਮ ਵਿਹਲਾ ਪਿਆ ਦੇਖ ਕੇ ਬਾਈ ਮੇਰੇ ਵੀ ਦਿਲ ਨੂੰ ਹੋਰ ਹੀ ਜੇ ਲੱਗਣ ਲੱਗਿਆ ਤੇ ਮੈਂ ਕਿਹਾ ਵੀ ਚੱਲ ਤੁਹਾਡੇ ਨਾਲ ਸਾਂਝਾ ਕਰੀਏ। ਸੋ ਰੱਬ ਦੇ ਰੰਗ ਆ, ਫਿਰ ਆਪਾਂ ਕਹਿੰਦੇ ਆ ਮਿੰਟਾਂ 'ਚ ਜ਼ੀਰੋ ਕਰ ਦਿੰਦਾ, ਕਰੋੜਾਂਪਤੀ ਬਣਾਉਣ 'ਚ ਮਿੱਤਰੋ ਸਮਾਂ ਲੱਗਦਾ। ਤੇ ਇੱਥੇ ਬਾਈ ਦੇ ਕਹਿੰਦਾ ਵੀ ਪਸ਼ੂ ਬੰਨ੍ਹੇ ਹੁੰਦੇ ਸੀ, 100 ਪਸ਼ੂ ਬਾਈ ਕਹਿੰਦਾ ਇਸ ਫਾਰਮ ਦੇ ਵਿੱਚ ਸੀ। ਪ੍ਰਬੰਧ ਦੇਖੋ ਮਿੱਤਰੋ, ਬਹੁਤ ਸੋਹਣਾ, ਫਰਸ਼ ਫੁਰਸ਼ ਮਿੱਤਰੋ ਬਹੁਤ ਚੰਗੀ ਤੇ ਇੱਧਰ ਪਾਣੀ ਵਾਲੀ ਡੱਗੀ। ਤੇ ਪਤਾ ਹੀ ਨਹੀਂ ਬੰਦੇ ਦਾ ਕੀ ਹੋ ਜਾਣਾ। ਬਹੁਤਾ ਮਾਣ ਨਾ ਕਰੋ ਵੀ ਮੇਰੇ ਬਿਨਾਂ ਉਹ ਨਹੀਂ ਹੋਣਾ, ਆਹ ਨਹੀਂ ਹੁੰਦਾ। ਠੀਕ ਹੈ, ਰੱਬ ਦੇ ਰੰਗ ਆ ਮਿੱਤਰੋ। ਤੇ ਸੋ ਫਾਰਮ ਮੂਹਰ ਦੀ ਮੈਂ ਲੰਘ ਰਿਹਾ ਸੀ, ਬਾਈ ਦੇ ਸਾਹਣ ਦੀ ਵੀਡੀਓ ਆਪਾਂ ਬਣਾਈ ਆ। ਤੇ ਫਾਰਮ ਦੇਖ ਕੇ ਬਾਈ ਆਪ ਨੂੰ ਹੌਲ ਜੇ ਪਏ। ਕਿਤੇ ਤਾਂ ਇੱਥੇ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜ ਸੱਤ ਬੰਦੇ, 10 ਬੰਦੇ ਇੱਥੇ ਕੰਮ ਕਰਦੇ ਹੋਣਗੇ। ਕਿੰਨੇ ਘਰਾਂ ਦਾ ਮਿੱਤਰੋ ਰੁਜ਼ਗਾਰ ਮਿਲਿਆ ਸੀ। ਤੇ ਦੂਜੀ ਗੱਲ, ਕਿੰਨੇ ਘਰਾਂ ਨੂੰ ਮਿੱਤਰੋ ਚੰਗਾ ਦੁੱਧ ਜਾਂਦਾ ਸੀ। ਬਾਈ ਦਾ ਜਿਹੜਾ ਦੁੱਧ ਜਾਂਦਾ ਸੀ ਵੇਰਕਾ ਪਲਾਂਟ ਦੇ ਕੋਲੇ, ਬਾਈ ਕਹਿੰਦਾ ਰਿਹਾਇਸ਼ ਕਰੀ ਵੀ ਸੀ ਉੱਥੇ, ਕਹਿੰਦਾ ਵੀ ਸਾਡਾ ਦੁੱਧ ਜਾਂਦਾ ਸੀ ਬਠਿੰਡੇ ਸ਼ਹਿਰ ਦੇ ਵਿੱਚ। ਆਹ ਪੱਖਾ ਦੇਖੋ, ਬਹੁਤ ਵੱਡਾ। ਪ੍ਰਬੰਧ ਇੱਕ ਨੰਬਰ ਸੀ ਬਾਈ ਚਾਰੇ ਪਾਸਿਓਂ, ਕਿਸੇ ਪਾਸੋਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੇ 'ਚ ਕੋਈ ਕਮੀ ਸੀ। ਖੁੱਲ੍ਹਾ ਰੋਡ ਤੇ ਬਾਹਾਂ ਖੇਤ ਦੇ ਵਿੱਚ ਹੈ। ਤੇ ਆਹ ਪਾਣੀ ਵਾਲੇ ਪਸ਼ੂ ਨਵ੍ਹਾਉਣ ਵਾਲੀ ਡੱਗੀ, ਟੈਂਕੀ।
ਰੱਬ ਦੇ ਰੰਗ ਆ। ਤੇ ਬਾਈ ਨਾਲ ਥੋੜ੍ਹੀ ਜਿਹੀ ਗੱਲ ਹੋਈ ਸੀ, ਜੇ ਕੋਈ ਕਿਰਾਏ ਤੇ ਲੈਣਾ ਚਾਹੁੰਦਾ ਹੋਵੇ ਕੋਈ ਨੇੜੇ ਤੇੜੇ ਦਾ, ਤਾਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰੋ। ਪੂਰੀ ਵੀਡੀਓ ਆਪਣੇ ਜਿਹੜੀ ਬਾਈ ਦੇ ਸਾਹਣ ਦੀ ਪਾਈ ਆ, ਉਹ ਆਪਣੇ ਚੈਨਲ ਤੇ ਪਾਈ ਵੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਕਿਸੇ ਭਰਾ ਨੇ ਕੋਈ ਸਾਹਣ ਲੈਣਾ ਹੋਵੇ, ਨਵਾਬ ਦਾ ਬੱਚਾ, ਬਾਈ ਕਹਿੰਦਾ ਵੀ 16 ਲੀਟਰ ਮਾਂ ਦਾ ਸੂਏ ਦਾ ਪਹਿਲੇ ਸੂਏ ਦਾ ਰਿਕਾਰਡ ਸੀ। ਤੇ ਨਾਨੀ ਦਾ ਦੁੱਧ ਕਹਿੰਦਾ ਬਾਈ ਕਹਿੰਦਾ 24 ਕਿਲੋ ਸੀ। ਬਲਾਕ ਚਵਾਈ ਦੇ ਵਿੱਚੋਂ ਕਹਿੰਦਾ ਜਿੱਤੀ ਵੀ ਆ, ਮੁਕਾਬਲਾ ਜਿੱਤੀ ਵੀ ਆ। ਤੇ ਇੱਕ ਬਾਈ ਕਹਿੰਦਾ ਵੀ ਧਨੌਲੇ ਦੇ ਮੇਲੇ ਤੇ ਵੀ ਆਪਣਾ ਕਹਿੰਦਾ ਬੱਚਾ ਝੋਟੀ ਜਿੱਤੀ ਸੀ। ਸੋ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੋ ਜਿਹਾ ਫਾਰਮ ਲੱਗਿਆ, ਤੇ ਆਪਦੇ ਸ਼ਬਦ ਜ਼ਰੂਰ ਲਿਖਿਓ।